ਜੱਜ ਸੀਨੀਅਰ ਡਿਵੀਜ਼ਨ ਤਲਵੰਡੀ ਸਾਬੋ, ਇਹਨਾਂ ਦੇ ਹੁਕਮਾਂ ਦੇ ਮੁਤਾਬਕ ਪਿੰਡ ਚੱਠੇ ਵਾਲੇ ਆਪਾਂ warrant of sale property in execution of decree for money Vinod Kumar versus Gurmel Singh ਦੀ ਹੁਕਮਾਂ ਦੀ ਪਾਲਣਾ ਕਰਨ ਲਈ ਆਏ ਆ, ਜਿਹਦਾ ਕਿ ਨੋਟਿਸ 28/10/2025 ਨੂੰ ਦਿੱਤਾ ਗਿਆ ਸੀ। ਮੁਨਾਦੀ 4/11/2025 ਨੂੰ ਕਰਾਈ ਗਈ ਸੀ। ਅੱਜ 11/11/2025 ਨੂੰ ਆਪਾਂ ਇੱਥੇ ਬੋਲੀ ਦੇਣ ਆਏ ਆ, ਪਿੰਡ ਚੱਠੇਵਾਲਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਜੀ। ਇਹਦੇ 'ਚ ਜੋ ਮਾਨਯੋਗ ਅਦਾਲਤ ਨੇ ਡਿਕਰੀ ਸੂਟ ਕੀਤਾ, ਉਹਦੇ ਵਿੱਚ 14,87,200 ਰੁਪਏ ਡਿਕਰੀ ਦੀ ਇਹਨਾਂ ਨੇ ਜਿਹੜੀ ਕੀਮਤ ਪਾਈ ਆ, ਇਹਦੇ ਬਾਰੇ ਬੋਲੀ ਹੋਣੀ ਆ ਜੀ। ਤੇ ਇਹਦੀਆਂ ਬੋਲੀ ਦੀਆਂ ਤੁਹਾਨੂੰ ਅਸੀਂ ਸ਼ਰਤਾਂ ਵੀ ਦੱਸ ਦਿੰਦੇ ਆ ਜੀ। ਉਹ ਦੂਜਾ ਪੇਜ ਕਿੱਥੇ ਆ? ਕੋਈ ਯਾਰ ਆਪਾਂ ਪ੍ਰਿੰਟ ਕਰਤਾ, ਚਲੋ ਕੋਈ ਨਹੀਂ, ਮੈਂ ਵੈਸੇ ਦੱਸ ਦਿੰਦਾ। ਇਹਦੇ 'ਚ ਇਹ ਆ ਜੀ, ਜੋ ਵੀ ਰਕਮ ਤੇ ਬੋਲੀ ਹੋਊਗੀ, ਉਹਦਾ 25% ਮੌਕੇ ਤੇ ਜਮ੍ਹਾਂ ਕਰਾਉਣਾ। ਤੇ ਜੇ ਜਿਹੜਾ ਵਿਨੋਦ ਕੁਮਾਰ ਹੈ, ਇਹਨੂੰ ਉਹਨੇ ਬੋਲੀ ਦੇਣ ਦੀ ਇਜਾਜ਼ਤ ਦਿੱਤੀ ਆ, ਤਾਂ ਇਹਦੇ ਲਈ ਜਿਹੜੀ ਹੈਗੀ ਆ, ਇਹਨੂੰ ਜਮ੍ਹਾਂ ਕਰਾਉਣ ਦੀ ਜ਼ਰੂਰਤ ਨਹੀਂ। ਹੋਰ ਕੋਈ ਵੀ ਵਿਅਕਤੀ ਜਿਹੜਾ ਬੋਲੀ ਦਿੰਦਾ, ਉਹਨੂੰ ਇਹਦੀ ਰਕਮ ਜਮ੍ਹਾਂ ਕਰਾਉਣੀ ਪੈਣੀ ਆ 25% ਮੌਕੇ ਤੇ ਜੋ ਹੈਗੀ ਆ, ਜਿੰਨੇ ਤੇ ਵੀ ਬੋਲੀ ਸਿਰੇ ਲੱਗਦੀ ਹੈ। ਤੇ ਦੂਜੀ ਗੱਲ ਇਹ ਆ, ਆਪਣਾ ਇਹਦੀ ਗਹਿਣੇ ਕਿੱਥੇ ਕਿੱਥੇ ਨੇ? ਇਹ ਜਿਹੜਾ ਹੈਗਾ ਜਮ੍ਹਾਂਬੰਦੀ ਸਾਲ 19-20 ਦੇ ਮੁਤਾਬਕ ਖੇਵਟ ਖਾਤਾ ਨੰਬਰ 436/805 ਵਾ 806 ਵਿੱਚ ਗੁਰਮੇਲ ਸਿੰਘ ਪੁੱਤਰ ਕਰਤਾਰ ਸਿੰਘ ਪੁੱਤਰ ਸ਼ਾਮ ਸਿੰਘ ਦੇ ਨਾਮ 14 ਕਨਾਲ ਰਕਬਾ ਦੀ ਮਾਲਕੀ ਹੈ। ਉਕਤ ਰਕਬੇ ਵਿੱਚ ਰਪਟ ਵਿੱਚ 550 ਰਪਟ ਨੰਬਰ ਮਿਤੀ 14/6/2024 ਰਾਹੀਂ ਸ਼੍ਰੀ ਸੁਧੀਰ ਕੁਮਾਰ, ਐਡੀਸ਼ਨਲ ਸੈਸ਼ਨ ਜੱਜ ਤਲਵੰਡੀ ਸਾਬੋ, ਕੇਸ ਨੰਬਰ EXE/163/2023 ਵਿੱਚ ਗੁਰਮੇਲ ਸਿੰਘ ਪੁੱਤਰ ਕਰਤਾਰ ਸਿੰਘ ਪੁੱਤਰ ਸ਼ਾਮ ਸਿੰਘ ਦਾ ਸਾਲਮ ਰਕਬਾ ਅਟੈਚ ਹੈ। ਇਸ ਕਰਕੇ ਜਿਹੜੀ ਬੋਲੀ ਆ, ਇਹ ਸਾਲਮ ਰਕਬੇ ਦੀ ਹੋਣੀ ਆ। ਜੇ ਇਹਦੇ ਤੇ ਕੋਈ ਲੋਨ ਆ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਹੈਗਾ, ਉਹਦੀ ਜ਼ਿੰਮੇਵਾਰੀ ਸਾਡੀ ਨਹੀਂ ਹੈਗੀ, ਉਹਦੀ ਜ਼ਿੰਮੇਵਾਰੀ ਅਦਾਲਤ ਦੀ ਹੈ। ਇਹ ਬੋਲੀ ਜੇ ਅੱਜ ਹੋ ਜਾਂਦੀ ਆ ਤਾਂ ਇਹਨੂੰ ਕਨਫਰਮ ਵੀ ਮਾਨਯੋਗ ਅਦਾਲਤ ਨੇ ਕਰਨਾ ਹੈ।
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ।
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਜਾਨਾਂ ਦੇ ਦਿਆਂਗੇ, ਜ਼ਮੀਨ ਦੀ ਕੁਰਕੀ ਨਹੀਂ ਹੋਣ
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਕੋਈ ਬੰਦਾ ਬੋਲੀ ਦੇਣ ਚ ਇੰਟਰਸਟਿਡ ਆ ਤਾਂ ਦੱਸੋ ਜੀ।
ਮੈਂ ਬੋਲੀ ਦਊਂਗਾ ਜੀ।
ਬੋਲੀ ਕਿਹੜਾ ਦੇਊਗਾ? ਧਰਨਾ ਮਨਜ਼ੂਰ ਹੈ। ਸਾਰੇ ਅੱਗ ਲਾ ਕੇ ਫੂਕੂ ਸਾਰੇ ਜਵਾਕ ਘਰ ਆਵੇ ਨਾ ਖੇਤ 'ਚ। ਐਡੇ ਐਡੇ ਬੱਚੇ ਆ ਮੇਰੇ, ਅੱਗ ਲਾ ਕੇ ਫੂਕੂਆ ਵਿੱਚ ਸਾਰੇ ਬੱਚੇ, ਸਾਰਾ ਕੁਛ। ਮੇਰੇ ਐਡੇ ਐਡੇ ਬੱਚੇ ਆ ਸਾਹਿਬ।
ਸਰਕਾਰਾਂ ਅੰਦੋਲਨ ਖਤਮ ਕਰੋ। ਉਹ ਬਾਹਰ ਕਿਉਂ ਜਾ, ਬਾਹਰ ਤਾਂ।
ਐ ਬੋਲੀ ਬੋਲੀ ਆਏ ਕਿਵੇਂ ਬੋਲੀ ਦੇਵੇਗਾ? ਅਸੀਂ ਤਾਂ ਮਰਨੇ ਹੀ ਆ ਯਾਰ। ਅਸੀਂ ਥੱਪੜ ਜਮਾ ਕੁਝ ਨਹੀਂ ਕਰਨਾ।
ਗੋਲੀ ਮਾਰ ਦੇਗਾ, ਹੋਰ ਕੀ ਕਰ ਦੇਗਾ? ਇਹ ਤੋਂ ਬਾਅਦ ਮਾਰ ਇਹ ਜ਼ਮੀਨ ਸਾਡੀ ਮਾਂ ਹੈ, ਇਹਨੇ ਦਿੱਤਾ ਕੀ ਹੈ? ਉਹਨੂੰ ਕਹਿਣਾ ਲੱਗ
ਮਾਰਨ ਦੀ ਗੋਲੀ ਮਾਰ ਕੇ।
ਇੱਧਰ ਆ, ਜ਼ਮੀਨ ਦੇ ਦੇ ਤੈਨੂੰ ਮਾਰਾਂਗਾ, ਬਾਹਰ ਹੋ ਗਿਆ। ਲੋਕ ਏਕਤਾ ਜਿੰਦਾਬਾਦ! ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਫਿਰ ਪੁਲਿਸ ਵੀ ਵੱਜੂਗੀ। ਅਸੀਂ ਇੱਕ ਆਹ ਕੰਮ ਨਹੀਂ ਕਰਨਾ, ਨਾ ਕਿਸੇ ਨੂੰ ਮਰਨ ਦੇਣਾ। ਤੁਸੀਂ ਧੱਕੇ ਨਾਲ ਹੀ ਮਾਰੀ ਜਾਂਦੇ ਹੋ ਸਾਡੇ। ਆਰਾਮ ਧੱਕਾ ਕਰ ਰਹੇ ਹੋ ਤੁਸੀਂ ਤਾਂ।
ਥੋੜੀ ਆ ਵੀ ਉਹ ਯਾਰ ਜਮੀ ਮਾਰ ਤੇ ਕੀ
ਸਾਡਾ ਧੱਕਾ ਇਨਸਾਫ ਹੋਈ ਜਾਂਦਾ ਰੋਜ਼ ਰੋਜ਼।
ਮੈਂ
ਚੰਡੀਗੜ੍ਹ ਫਿਰਦਾ, ਕਿੱਥੇ ਦਾ
ਹਾਂ ਕੰਮ ਨਾ ਕਰਿਓ ਜੇ ਭੈੜਾ ਹੋ ਜਾਣਾ ਕੰਮ।
ਇਹਨਾਂ ਦੇ ਉੱਤੇ ਸੁਣਵਾਈ ਕੋਈ ਨਹੀਂ ਸਾਡੀ। 21 ਸਾਲ।
ਤੁਸੀਂ ਸਾਡੇ ਭਾਈ ਆ ਬਾਈ ਯਾਰ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਅਸੀਂ ਤਾਂ ਬੋਲੀ ਦੇਖਣ ਵਾਲੇ ਨੂੰ ਦੇਖਣਾ। ਪੈਸੇ ਦੇਣ ਨੂੰ ਤਿਆਰ ਆ, ਜਮਾਂ ਪੈਸੇ ਦੇਣ ਨੂੰ ਤਿਆਰ ਆ, ਦਵਾ ਦਿਓ ਸਾਹਿਬ ਜੀ, ਮੈਂ ਪੈਸੇ ਦੇਣਾ। ਘਰੇ ਰਿਆਂ ਚੱਕਦੇ ਨਹੀਂ। ਚੱਕਦੇ ਨਹੀਂ ਜੀ, ਦੋ ਵਾਰੀ ਮੈਂ ਤਾਂ 10-20 ਬੰਦੇ ਵੀ ਲੈ ਗਿਆ। ਪੈਸੇ ਦੇਣ ਨੂੰ ਤਿਆਰ ਆ ਮੈਂ। ਘਰ ਪਾਈ ਬੈਠਾ, ਛੋਟੇ ਛੋਟੇ ਬੱਚੇ, ਅੱਗ ਲਾ ਕੇ ਫੂਕੂ ਵਿੱਚ ਜ਼ਮੀਨ ਦੇ ਜਿਹੜੀ ਕੁਰਕੀ।
ਜ਼ਮੀਨ ਆ?
ਹਾਂ, ਮੇਰੀ ਜ਼ਮੀਨ ਆ ਜੀ। ਐਡੇ ਐਡੇ ਬੱਚੇ ਆ ਮੇਰੇ ਛੋਟੇ ਛੋਟੇ ਵਿੱਚ, ਘਰ ਪਾਈ ਬੈਠਾ।
ਪਰਵਾਹ ਨਾ ਮੰਨੀ।
ਅੱਗ ਲਾ ਕੇ ਫੂਕੂ ਸਾਰੇ ਬੱਚਿਆਂ ਨੂੰ ਉੱਥੇ ਥਾਣੇ ਘਰ ਨੂੰ।
ਕਿਉਂ ਫੂਕਾਂਗੇ?
ਸਾਹਿਬ ਜੀ, ਅਸੀਂ ਗੱਲ ਕਰਦੇ ਹਾਂ।
ਇੱਕ ਮਿੰਟ ਪ੍ਰਧਾਨ ਜੀ, ਗੱਲ ਸੁਣ ਲਓ। ਦੇਖੋ, ਮੇਰੀ ਗੱਲ ਸੁਣ ਲਓ। ਹਾਂ, ਮੈਂ ਇੱਥੇ ਦੇਖੋ ਆਇਆ ਹੈਗਾ ਅਦਾਲਤ ਦੇ ਹੁਕਮਾਂ ਨਾਲ। ਇਹ ਮੇਰਾ ਫੈਸਲਾ ਨਹੀਂ, ਨਾ ਐਸਐਚਓ ਦਾ ਫੈਸਲਾ, ਇਹ ਅਦਾਲਤ ਦਾ ਫੈਸਲਾ। ਅਸੀਂ ਕਾਨੂੰਨੀ ਜੋ ਕਾਰਵਾਈ ਆ, ਜੋ ਸਾਡੀ ਡਿਊਟੀ ਲੱਗੀ ਆ, ਅਸੀਂ ਉਹ ਕਰਨ ਆਏ ਆ। ਤੁਸੀਂ ਸਾਨੂੰ ਰੋਕ ਰਹੇ ਹੋ, ਠੀਕ ਆ, ਅਸੀਂ ਬੋਲੀ ਨਹੀਂ ਕਰਾਵਾਂਗੇ ਅਸੀਂ, ਪਰ ਅਦਾਲਤ ਨੂੰ ਲਿਖ ਕੇ ਭੇਜ ਦਾਂਗੇ। ਕੱਲ੍ਹ ਨੂੰ ਤੁਹਾਡੇ ਤੇ ਕੋਈ ਐਕਸ਼ਨ ਉਹਦਾ, ਲੀਗਲ ਐਕਸ਼ਨ ਉਹਦਾ।
ਤੁਸੀਂ ਲਿਖ ਕੇ ਭੇਜ ਦਿਓ।
ਦੇਖੋ, ਅਦਾਲਤ ਦੇ ਹੁਕਮਾਂ 'ਚ ਵਿਘਨ ਪਾਉਣਾ ਬਹੁਤ ਵੱਡਾ ਜ਼ੁਲਮ ਆ।
ਤੁਸੀਂ ਲਿਖ ਕੇ ਦੇ ਦਿਓ। ਤੁਸੀਂ ਲਿਖ ਕੇ ਦੇ ਦਿਓ।
ਲਿਖ ਕੇ ਦੇ ਦਿਓ।
ਤੁਸੀਂ ਆਪਦੀ ਕਾਰਵਾਈ ਕਰੋ, ਲਿਖ ਕੇ ਸਾਡੇ ਨਾਂ ਲਿਖ ਲਓ। ਹਾਂ, ਕੱਲੇ ਕੱਲੇ ਦਾ ਨਾਂ।
ਬਾਕੀ ਜਦੋਂ ਨਿਬੜਦੇ ਆ ਯਾਰ।
ਅਸੀਂ ਦੇਣ ਨੂੰ ਤਿਆਰ ਆ, ਪੈਸੇ ਦੇਣ ਨੂੰ ਤਿਆਰ ਆ ਸਰ ਜੀ।
ਹਾਂਜੀ ਪ੍ਰਧਾਨ ਜੀ, ਕੀ ਗੱਲ ਹੋਈ ਹੈ?
ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ। ਅੱਜ ਜੋ ਚੱਠੇ ਵਾਲੇ ਦੇ ਕਿਸਾਨ ਦੀ ਰਾਮੇ ਦੇ ਆੜ੍ਹਤੀਏ ਕੁਰਕੀ ਲੈ ਕੇ ਆਏ ਸੀ, ਪਹਿਲਾਂ ਵੀ ਲੈ ਕੇ ਆਏ ਸੀ, ਅੱਜ ਵੀ ਲੈ ਕੇ ਆਏ। ਅੱਜ ਉਹਨਾਂ ਨੇ ਪੁਲਿਸ ਫੋਰਸ ਦੇ ਜ਼ੋਰ ਤੇ ਕੁਰਕੀ ਕਰਨੀ ਚਾਹੀ, ਪਰ ਕਿਸਾਨਾਂ ਨੇ ਆਪਦੀ ਤਾਕਤ ਦੇ ਜ਼ੋਰ ਤੇ ਉਹ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ। ਹੁਣ ਉਹ ਬਰੰਗ ਪਰਤੇ ਇੱਥੋਂ। ਕਿਸਾਨ ਆਪਦੀ ਤਾਕਤ ਦੇ ਜ਼ੋਰ ਤੇ ਕਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਕੁਰਕੀਆਂ ਨਹੀਂ ਹੋਣ ਦੇਣਗੇ।
ਹੱਥੋਂ ਪਾਈ ਵੀ ਹੋਈ ਆ, ਕੀ ਕਾਰਨ ਸੀਗਾ?
ਹੱਥੋਂ ਪਾਈ ਦਾ ਜਦੋਂ ਉਹ ਬੋਲੀ ਦੇਣ ਚਾਹੁੰਦੇ ਸੀ, ਫਿਰ ਅਸੀਂ ਬੋਲੀ ਕਿਹਾ ਵੀ ਜ਼ਮੀਨਾਂ ਤੇ ਜਿਹੜੀ ਬੋਲੀ ਹੈ ਉਹ ਦੇਣ ਨਹੀਂ ਦਿੰਦੇ, ਕਿਸੇ ਵੀ ਕੀਮਤ ਤੇ ਕੁਰਕੀ ਨਹੀਂ ਹੋਣ ਦਿੰਦੇ, ਜਥੇਬੰਦੀ ਦਾ ਅਸੂਲ ਹੈ।
ਕੌਣ ਦੇ ਰਿਹਾ ਸੀ ਬੋਲੀ, ਕੌਣ ਦੇ ਰਿਹਾ?
ਬੋਲੀ ਉਹ ਆੜ੍ਹਤੀਆ ਜਿਹੜਾ ਖੁਦ ਦੇ ਰਿਹਾ ਸੀ।
ਖੁਦ ਆੜ੍ਹਤੀਆ ਦੇ ਰਿਹਾ।
ਹਾਂ, ਪਰ ਅਸੀਂ ਉਹਨਾਂ ਨੂੰ ਰੋਕਿਆ, ਨਹੀਂ ਦੇਣ ਦਿੱਤੀ। ਇਸ ਕਰਕੇ ਜਥੇਬੰਦੀ ਦਾ ਅਸੂਲ ਹੈ ਵੀ ਕਿਤੇ ਵੀ ਕਿਸੇ ਵੀ ਕਿਸਾਨ ਦੀ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ ਜਾਊਗੀ, ਜੋ ਮਰਜ਼ੀ ਹੋ ਜਾਏ।